ਦੇਖ ਕੇ ਏਡੀ ਸੋਹਣੀ ਖੁਸ਼ਬੂ ਆਉਂਦੀ ਹੈ ਨਾ, ਮੇਰਾ ਦਿਲ ਕਰਦਾ ਵੀ ਖਾ ਜਾ ਚੱਕ ਕੇ। ਉਹ ਸਭ ਨਾਲੋਂ ਵਧੀਆ ਚੀਜ਼ ਕਹਿੰਦੇ ਆ ਵੀ ਸਰੀਰ ਵਾਸਤੇ ਤੁਹਾਡੀ ਗੁੜ ਆ। ਗੁੜ ਕਹਿੰਦੇ ਰੋਟੀ ਤੋਂ ਬਾਅਦ ਖਾਣਾ ਚਾਹੀਦਾ।
ਜਿਵੇਂ ਆਪਣਾ ਖੋਆ ਬਣਾਉਂਦੇ ਹਾਂ ਆਪਾਂ, ਦੁੱਧ ਕੱਢ ਕੱਢ ਕੇ ਖੋਆ ਬਣਦਾ ਏ, ਇੱਦਾਂ ਹੀ ਮੈਮ ਇਹ ਰਸ ਕੱਢ ਕੱਢ ਕੇ ਆਪਣਾ ਗੁੜ ਅਤੇ ਸ਼ੱਕਰ ਬਣਦਾ ਏ।
ਹਾਂ,
ਗੁੜ ਦੀ ਤਸੀਰ ਗਰਮ ਹੁੰਦੀ ਹੈ, ਸ਼ੱਕਰ ਦੀ ਤਸੀਰ ਠੰਡੀ ਹੁੰਦੀ ਹੈ ਜੀ।
ਅੱਛਾ ਅੱਛਾ ਅੱਛਾ, ਨਹੀਂ ਬਣਾ ਲਈ।
ਹਾਂ ਜੀ, ਜਿੰਨਾਂ ਨੂੰ ਮਲੇਂਗੇ ਉਨੀ ਠੰਡੀ ਤਸੀਰ ਹੋਣੀ ਹੈ ਇਹਦੀ।
ਵਧੀਆ ਸ਼ੱਕਰ ਆ, ਦੇਖੋ ਲਾਲ ਸ਼ੱਕਰ ਆ, ਪੱਕੀ ਸ਼ੱਕਰ ਆ।
ਅੱਛਾ, ਠੀਕ ਹੈ।
ਹੁਣ ਗੰਨਾ ਪੱਕ ਗਿਆ, ਸਿਆਲ 'ਚ ਤਾਂ ਕੱਚਾ ਹੁੰਦਾ ਗੰਨਾ, ਸ਼ੱਕਰ ਕੱਚੀ ਰਹਿ ਜਾਂਦੀ ਆ।
ਹਾਂ, ਠੀਕ ਹੈ।
ਹੁਣ ਪੱਕ ਗਈ, ਦੇਖੋ ਜੀ ਕਿਆ ਵਧੀਆ ਸ਼ੱਕਰ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਹੈ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਬਚੋ। ਸੋ ਪਹੁੰਚ ਗਈ ਹੈ ਜੀ ਤੁਹਾਡੀ ਜੁਗਨੀ ਇੱਕ ਨਵੇਂ ਜੰਕਸ਼ਨ ਤੇ। ਨਵਾਂ ਜੰਕਸ਼ਨ ਕਿਹੜਾ ਹੈ ਜੀ? ਖਾਣ ਪੀਣ ਵਾਲਾ। ਖਾਣ ਪੀਣ ਵਾਲਾ ਦੇਖੋ ਸਭ ਨਾਲੋਂ ਵਧੀਆ ਚੀਜ਼ ਕਹਿੰਦੇ ਆ ਵੀ ਸਰੀਰ ਵਾਸਤੇ ਤੁਹਾਡੀ ਗੁੜ ਆ। ਗੁੜ ਕਹਿੰਦੇ ਰੋਟੀ ਤੋਂ ਬਾਅਦ ਖਾਣਾ ਚਾਹੀਦਾ। ਗੁੜ ਉੱਦਾਂ ਵੀ ਕਹਿੰਦੇ ਅ, ਖਾਣਾ ਚਾਹੀਦਾ, ਗੁੜ ਬਹੁਤ ਜ਼ਿਆਦਾ ਵਧੀਆ ਹੁੰਦਾ। ਸੋ ਗੁੜ ਅਸੀਂ ਬਈ ਬਾਜ਼ਾਰਾਂ ਚੋਂ ਲੈ ਲੈਂਦੇ ਹਾਂ, ਸ਼ੋਰੂਮਾਂ ਚੋਂ ਲੈ ਲੈਂਦੇ ਹਾਂ, ਅਸੀਂ ਖਾਂਦੇ ਹਾਂ, ਬਟ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਗੁੜ ਬਣਦਾ ਕਿਵੇਂ ਆ, ਤੇ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਇਹ ਅਸਲੀ ਵੀ ਹੈ ਕਿ ਨਕਲੀ ਵੀ ਹੈ। ਸੋ ਆਓ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਗੁੜ ਦੀ ਬਣਤਰ, ਗੁੜ ਤੇ ਸ਼ੱਕਰ ਨੂੰ ਕਿਵੇਂ ਬਣਾਇਆ ਜਾਂਦਾ। ਸੋ ਅਸੀਂ ਅੱਜ ਪਹੁੰਚ ਗਏ ਹਾਂ ਜੀ ਕਲਾੜੀ ਦੇ ਉੱਪਰ, ਤੇ ਤੁਸੀਂ ਦੇਖੋ ਕਿ ਕਲਾੜੀ ਦੇ ਵਿੱਚ ਕਿਵੇਂ ਬਣਦਾ। ਇਹ ਕਲਾੜੀ ਦਾ ਨਾਮ ਹੈਗਾ ਖਰੋੜ ਗੁੜ ਕਲਾੜ। ਸੋ ਇੱਥੇ ਸ਼ੱਕਰ ਵੀ ਬਣ ਜਾਂਦੀ ਹੈ, ਗੁੜ ਵੀ ਬਣ ਜਾਂਦਾ ਹੈ। ਤੇ ਆਓ ਤੁਸੀਂ, ਲੱਗੀਆਂ ਪਈਆਂ ਮਸ਼ੀਨਾਂ, ਆਸੇ-ਪਾਸੇ ਵੇਖੋ ਗੰਨਾ ਹੀ ਗੰਨਾ, ਗੰਨਾ ਹੀ ਗੰਨਾ ਵਿਛਿਆ ਹੋਇਆ। ਇਹ ਗੰਨਾ ਤਾਂ ਵਿਛਿਆ ਕਿਉਂਕਿ ਇਹਦਾ ਰਸ ਜਿਹੜਾ ਨਿਚੋੜ ਕੇ ਤੇ ਗੰਨੇ ਨੂੰ ਸੁੱਕਣੇ ਪਾ ਦਿੰਦੇ ਨੇ, ਤੇ ਇਹੀ ਗੰਨੇ ਦਾ ਇਸਤੇਮਾਲ ਫਿਰ ਇਹ ਇਹਦੇ ਵਿੱਚ ਲਾਉਂਦੇ ਨੇ ਕਲਾੜੀ, ਜਿਵੇਂ ਇਹਦੇ ਵਿੱਚ ਭੱਠੀ ਬਾਲਣੀ ਅੱਗ ਲਾ ਕੇ ਤੇ ਉਹ ਸੇਕ ਬਣਦਾ ਹੈਗਾ। ਸੋ ਆਓ ਫਿਰ ਅਸੀਂ ਦੇਖਦੇ ਹਾਂ, ਜਾਣਦੇ ਹਾਂ ਵੀ ਕਿਵੇਂ ਬਣਦਾ। ਪਹਿਲਾਂ ਤਾਂ ਦੇਖੋ ਬੜਾ ਦੇਖ ਕੇ ਏਡੀ ਸੋਹਣੀ ਖੁਸ਼ਬੂ ਆਉਂਦੀ ਹੈ ਨਾ, ਮੇਰਾ ਦਿਲ ਕਰਦਾ ਵੀ ਖਾ ਜਾ ਚੱਕ ਕੇ, ਬੜਾ ਸੋਹਣਾ ਲੱਗਦਾ। ਸੋ ਅਸੀਂ ਦੇਖਾਂਗੇ, ਜਾਣਾਂਗੇ ਕਿ ਕਿਵੇਂ ਇਹ ਬਣਦਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਠੀਕ ਹੈ ਮੈਮ।
ਤੁਹਾਡੀ ਹੈ ਇਹ?
ਹਾਂਜੀ ਮੈਮ।
ਠੀਕ ਹੈ ਮੈਮ, ਬਹੁਤ ਸੋਹਣਾ ਕਰ ਰਹੇ ਹੋ ਤੁਸੀਂ। ਐਂਡ ਮੈਨੂੰ ਇਹ ਦੱਸੋ ਕਿ ਤੁਸੀਂ ਇਹ ਗੁੜ ਬਣਾਉਣੇ ਕਿਵੇਂ ਹੋ, ਮਤਲਬ ਹੁਣ ਕੀ ਬਣਾ ਰਹੇ ਹੋ?
ਮੈਮ ਸ਼ੱਕਰ ਬਣਾ ਰਹੇ ਹਾਂ।
ਸ਼ੱਕਰ ਬਣਾ ਰਹੇ ਹੋ, ਠੀਕ ਹੈ।
ਹਾਂਜੀ ਮੈਮ।
ਇਹ ਸ਼ੱਕਰ ਬਣਾਉਣ ਦਾ ਕੀ ਪ੍ਰੋਸੈਸ ਹੈ? ਸੇਮ ਗੁੜ ਦੀ ਤਰ੍ਹਾਂ ਹੀ ਬਣਦੀ ਹੈ?
ਨਹੀਂ ਮੈਮ, ਇਹ ਚੜਾ ਕੇ ਥੋੜ੍ਹੀ ਨ ਤਰਨਾ ਪੈਂਦਾ ਅਤੇ ਗੁੜ ਥੋੜ੍ਹਾ ਨਰਮ ਤਰਨਾ ਪੈਂਦਾ ਹੈ।
ਅੱਛਾ ਅੱਛਾ। ਤੇ ਹੁਣ ਇਹ ਮਸ਼ੀਨ ਲੱਗੀ ਕਿਵੇਂ ਕਿਵੇਂ, ਸਾਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਮੈਨੂੰ ਦੱਸੋ ਵੀ ਕਿਵੇਂ ਹੈ।
ਹਾਂਜੀ। ਹਾਂਜੀ। ਹਾਂਜੀ ਮੈਮ, ਪਹਿਲਾਂ ਗੰਨਾ ਤਾਰਦੇ ਹਾਂ ਅਤੇ ਫਿਰ ਘਲਾੜੀ ਚੱਲਦੀ ਹੈ, ਗੰਨਾ ਰਾਦਾ ਰਸ ਆਉਂਦਾ, ਇੱਥੇ ਆਉਂਦਾ ਪਹਿਲਾਂ ਮੈਮ।
ਅੱਛਾ ਅੱਛਾ ਅੱਛਾ, ਇਹ ਪਾਈਪ ਰਸ ਵਾਸਤੇ ਪਾਈ ਹੋਈ ਆ।
ਹਾਂਜੀ। ਹਾਂਜੀ ਮੈਮ, ਉੱਥੇ ਪੁਣ ਕੇ ਆਉਂਦਾ ਏ ਅਤੇ ਇੱਥੇ ਆ ਗਿਆ ਅਤੇ ਇਹ ਤੋਂ ਬਾਅਦ ਉਰੇ ਆ ਗਈ, ਇੱਥੇ ਫੇਰ ਮੈਮ ਪੁਣ ਕੇ ਜਾਂਦਾ ਏ ਅੱਗੇ।
ਠੀਕ ਹੈ। ਹੂੰ,
ਤੇ ਫਿਰ ਮੈਮ ਮਿੱਠਾ ਸੋਡਾ ਲਾ ਕੇ ਆਪਾਂ ਮੈਲ ਚੱਕਦੇ ਹਾਂ, ਇਹਦੀ ਗੰਦਗੀ ਜਿਹੜੀ ਹੁੰਦੀ ਹੈ।
ਅੱਛਾ, ਮਿੱਠੀ ਸੋਡੇ ਨਾਲ ਗੰਦਗੀ ਦੂਰ ਹੁੰਦੀ ਹੈ, ਹਨਾ?
ਹਾਂਜੀ ਹਾਂਜੀ ਮੈਮ, ਦੇਖੋ ਕਿੰਨੀ ਗੰਦਗੀ ਇਹਦੀ।
ਅੱਛਾ, ਇਹ ਇਹਦੇ ਚੋਂ ਨਿਕਲੇ ਜੀ ਇੰਨਾ?
ਹਾਂਜੀ ਹਾਂਜੀ ਮੈਮ, ਗੰਨੇ ਚੋਂ ਨਿਕਲੇ ਇਹ।
ਠੀਕ ਆ।
ਇਹ ਮਿੱਠਾ ਸੋਡਾ ਆਪਾਂ ਲਾ ਕੇ ਇਹਦੀ ਗੰਦਗੀ ਚੱਕ ਕੇ ਫਿਰ ਮੈਮ ਅੱਗੇ ਜਾਂਦਾ ਜੀ।
ਹੂੰ
ਅੱਗੇ ਹੁਣ ਉਧਰ ਬਾਬਾ ਜੀ ਅੱਗ ਲਾ ਰਹੇ ਨੇ ਹੇਠਾਂ ਨੀਚੇ, ਝੋਕ ਲਾ ਲਾ ਕੇ ਮੈਮ ਉਹਨੂੰ ਜਿਵੇਂ ਆਪਣਾ ਖੋਆ ਬਣਾਉਂਦੇ ਆਪਾਂ, ਦੁੱਧ ਕੱਢ ਕੱਢ ਕੇ ਖੋਆ ਬਣਦਾ ਏ, ਇੱਦਾਂ ਹੀ ਮੈਮ ਇਹ ਰਸ ਕੱਢ ਕੱਢ ਕੇ ਆਪਣਾ ਗੁੜ ਤੇ ਸ਼ੱਕਰ ਬਣਦਾ ਏ।
ਹੂੰ ਹਾਂ ਹਾਂ। ਅੱਛਾ ਅੱਛਾ ਅੱਛਾ, ਨੈਚੁਰਲ ਮਿੱਠਾ ਹੈ।
ਹਾਂਜੀ ਹਾਂਜੀ ਮੈਮ।
ਅੱਛਾ, ਇਹਦੇ ਵਿੱਚ ਤੁਸੀਂ ਕੁਝ ਹੋਰ ਤਾਂ ਨਹੀਂ ਪਾਉਂਦੇ, ਜਿਵੇਂ ਕੋਈ ਵੀ ਕਈ ਵਾਰ ਮਿਲਾਵਟੀ ਗੁੜ ਹੁੰਦਾ ਗਾ ਇਹਦੇ 'ਚ?
ਨਹੀਂ, ਨੋ ਮੈਮ, ਨਹੀਂ ਮੈਮ ਨਹੀਂ।
ਅੱਛਾ, ਜਮਾ ਆਰਗੈਨਿਕ।
ਹਾਂ, ਕੋਲ ਬੈਠ ਕੇ ਵੀ ਤਿਆਰ ਕਰਾ ਸਕਦੇ ਹੋ ਮੈਮ।
ਅੱਛਾ, ਆਰਗੈਨਿਕ ਹੈ।
ਹਾਂਜੀ ਹਾਂਜੀ ਮੈਮ।
ਠੀਕ ਹੈ, ਠੀਕ ਹੈ। ਨਹੀਂ, ਫਿਰ ਮੈਨੂੰ ਇਹ ਚੀਜ਼ ਤੁਹਾਡੀ ਬਹੁਤ ਚੰਗੀ ਲੱਗੀ ਵੀ ਜਿਵੇਂ ਤੁਸੀਂ ਆਹ ਜਿਹੜੇ ਗੰਨੇ ਆ ਬਚੇ ਹੋਏ ਛਿਲਕੇ, ਇਹਨਾਂ ਨੂੰ ਤੁਸੀਂ ਅੱਗ ਲਾ ਕੇ ਉਹ ਕਰਦੇ ਹੋ।
ਹਾਂਜੀ। ਤੇ ਮੈਮ ਇਹ ਜਿਹੜਾ ਗਿੱਲਾ ਹੁੰਦਾ ਏ ਤੇ ਇਹ ਇੱਧਰੋਂ ਜਾ ਕੇ ਇੱਧਰ ਆਪਾਂ ਸੁੱਕਣਾ ਪਾ ਦਿੰਦੇ ਹਾਂ, ਸੁਕਾ ਕੇ ਫਿਰ ਇੱਧਰ ਆ ਜਾਂਦਾ ਘੁੰਮ ਘੁੰਮ ਕੇ, ਤੇ ਫਿਰ ਉਹਦੇ ਨਾਲ ਹੀ ਆਪਾਂ ਝੋਕ ਲਾਉਂਦੇ ਹਾਂ।
ਹਾਂ ਹਾਂ। ਅੱਛਾ। ਠੀਕ ਹੈ, ਠੀਕ ਹੈ।
ਹਾਂਜੀ
ਨਹੀਂ, ਫਿਰ ਇੱਕ ਦਿਨ ਚ ਕਿੰਨਾ ਕੁ ਕੱਢ ਲੈਂਦੇ ਹੋ?
ਮੈਮ, ਦੋ ਢਾਈ ਕੁਆਂਟਲ।
ਅੱਛਾ।
ਹਾਂਜੀ, ਤਿੰਨ ਕੁਆਂਟਲ ਹੱਦ।
ਠੀਕ ਹੈ, ਠੀਕ ਹੈ।
ਹਾਂਜੀ
ਅੱਗੇ ਹੁਣ ਅਗਲਾ ਪ੍ਰੋਸੈਸ ਕੀ ਹੈਗਾ ਇਹਦੇ ਇੱਥੇ, ਮਤਲਬ ਆਹ ਅੱਛਾ, ਇੱਥੇ ਕਿੰਨਾ ਕੁ ਟਾਈਮ ਪਕਾਉਣਾ ਪਊਗਾ ਇਹਨੂੰ ਫਿਰ ਹੁਣ ਜਿੱਥੇ?
ਮੈਮ, ਪਹਿਲੀ ਚਾਸਣੀ ਨੂੰ ਤਾਂ ਦੋ ਘੰਟੇ ਲੱਗਦੇ ਨੇ ਤੇ ਫਿਰ ਇੱਕ ਇੱਕ ਘੰਟੇ ਬਾਅਦ ਚਾਸਣੀ ਆਈ ਜਾਂਦੀ ਹੈ।
ਠੀਕ ਹੈ।
ਹਾਂਜੀ
ਤੇ ਹੁਣ ਇਹਦਾ ਪਤਾ ਕਿਵੇਂ ਲੱਗੂਗਾ ਵੀ ਇਹ ਕੱਢਣੇ ਹੋ?
ਮੈਮ, ਹਜੇ ਤਾਂ ਇਹ ਰਿੱਝੀ ਜਾਊਗਾ ਰਿੱਝੀ ਜਾਊਗਾ, ਜਦੋਂ ਇਹ ਥੋੜ੍ਹਾ ਜਿਹਾ ਨੀਚੇ ਚਲੇ ਜਾਊਗਾ ਉਦੋਂ ਫਿਰ ਆਪਾਂ ਸਰ੍ਹੋਂ ਦਾ ਤੇਲ ਪਾਉਂਦੇ ਹਾਂ।
ਅੱਛਾ, ਸਰੋਂ ਦਾ ਤੇਲ ਪਾਉਣਾ ਪੈਂਦਾ ਵੀ ਲੱਗ ਨਾ ਜਾਵੇ ਥੱਲੇ ਹੈ।
ਹਾਂਜੀ। ਨਹੀਂ ਮੈਮ, ਉਹ ਨਾ ਜਦੋਂ ਇਹ ਉੱਪਰ ਤੱਕ ਜਾਂਦਾ ਏ ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਮਾਲ ਕਿੰਨਾ ਕੁ ਰਹਿ ਗਿਆ ਨੀਚੇ, ਕਿ ਸਮਾਨ ਕਿੰਨਾ ਕੁ ਇਹਦਾ ਕੱਚਾ ਪੱਕਾ, ਮਤਲਬ ਕਿ ਦੇਖ ਸਕਦੇ ਹਾਂ।
ਹੂੰ। ਅੱਛਾ ਅੱਛਾ, ਠੀਕ ਹੈ।
ਹਾਂਜੀ ਮੈਮ।
ਤੇ ਫਿਰ ਉਸ ਤੋਂ ਬਾਅਦ ਅਗਲਾ ਸਟੈਪ ਇਹ ਹੈਗਾ ਹੈ।
ਹਾਂਜੀ ਹਾਂ, ਤੇਲ ਤੋਂ ਬਾਅਦ ਮੈਮ ਫੌੜੀ ਪਾ ਲੈਂਦੇ ਹਾਂ, ਉਹ ਜਿਹੜੀ ਬਾਬਾ ਜੀ ਦੇ ਕੋਲ ਪਈ ਆ।
ਅੱਛਾ।
ਹਾਂਜੀ, ਉਹ ਘੁਮਾਉਂਦੇ ਹਾਂ, ਫਿਰ ਸੇਕ ਥੋੜ੍ਹਾ ਜਿਹਾ ਘੱਟ ਲਾ ਦਿੰਦੇ ਹਾਂ ਆਪਾਂ।
ਠੀਕ ਹੈ।
ਹਾਂਜੀ, ਅਤੇ ਫਿਰ ਮੈਮ ਗੁੜ 'ਚ ਆਪਾਂ ਮਿੱਠਾ ਸੋਡਾ ਪਾਉਂਦੇ ਨਹੀਂ ਹੈਗੇ ਜਦੋਂ ਤਿਆਰ ਹੋ ਜਾਂਦਾ, ਅਤੇ ਸ਼ੱਕਰ ਵੇਲੇ ਇੱਕ ਚਮਚਾ ਮੈਮ ਮਿੱਠੇ ਸੋਡੇ ਦਾ ਪੈਂਦਾ, ਉਹ ਵੀ ਮਲਾਈ ਕਰਕੇ, ਜਿਵੇਂ ਇਹ ਮਲਦੇ ਆ ਨਾ ਆਪਾਂ ਗਰਮਾਲਿਆਂ ਨਾਲ।
ਅੱਛਾ, ਜਿਵੇਂ ਮੰਨ ਲਓ, ਅੱਛਾ ਨਹੀਂ, ਮੰਨ ਲਓ ਜਿਵੇਂ ਆਪਾਂ ਪਾਉਂਦੇ ਆ ਮਿੱਠਾ ਸੋਡਾ, ਕਿਤੇ ਇਹ ਤਾਂ ਨਹੀਂ ਬੰਦਾ ਜਿਵੇਂ ਅਸੀਂ ਚਾਹ ਚ ਪਾ ਲਿਆ ਜਾਂ ਤਾਂ ਉਹ ਫਟ ਜਾਂਦੀ ਹੈ ਚਾਹ, ਇਹਦੇ ਕਰਕੇ ਤਾਂ ਨਹੀਂ?
ਹਾਂਜੀ ਹਾਂਜੀ ਮੈਮ, ਨਹੀਂ ਨਹੀਂ ਮੈਮ, ਇੱਕ ਸਾਲ ਦੀ ਗਾਰੰਟੀ ਹੈ, ਅਤੇ ਜੇ ਚਾਹ ਫਟ ਜਾਵੇ ਤਾਂ ਅਸੀਂ ਵਾਪਸ ਵੀ ਕਰ ਲੈਂਦੇ ਹਾਂ।
ਅੱਛਾ। ਹੈਂ।
ਹਾਂਜੀ
ਅੱਛਾ, ਤੇ ਹੁਣ ਤੁਸੀਂ ਇੱਥੋਂ ਕੱਢਿਆ, ਇੱਥੇ ਆ ਗਿਆ, ਹੁਣ ਇੱਥੇ ਸੁੱਕਣਾ ਪਾਇਆ ਗਾ ਇਹਨੂੰ ਮਤਲਬ ਕਿ?
ਹਾਂਜੀ ਹਾਂਜੀ ਮੈਮ, ਹੁਣ ਇਹ ਦੇਖਣਾ ਹੈ ਕਿ ਇਹਦਾ ਪ੍ਰੋਸੈਸ ਕਿ ਠੰਡਾ ਹੋ ਗਿਆ ਕਿ ਨਹੀਂ।
ਹਾਂ
ਹੁਣ ਇਹਨੂੰ ਵੱਢ ਵੱਢ ਕੇ ਮੈਮ ਇਹ ਤਿਆਰ ਹੋ ਜਾਊਗਾ, ਫਿਰ ਥੋੜ੍ਹਾ ਟਾਈਮ ਰੱਖਾਂਗੇ ਅਤੇ ਫਿਰ ਆਪਾਂ ਇੱਧਰ ਕੱਢ ਦਿੰਦੇ ਹਾਂ, ਕਿਉਂਕਿ ਹੁਣ ਤਾਂ ਮੈਮ ਜ਼ਿਆਦਾ ਗਰਮੀ ਆ ਗਈ ਨਾ, ਤਾਂ ਕਰਕੇ ਸਾਨੂੰ ਇੱਧਰ ਕੱਢਣਾ ਪੈਂਦਾ ਏ, ਅਤੇ ਉੱਧਰ ਫਿਰ ਜਲਦੀ ਚਾਸਣੀ ਆਉਂਦੀ ਹੈ ਗਰਮੀ ਕਰਕੇ ਹੀ।
ਹਾਂ। ਹੂੰ।
ਅਤੇ ਮੈਮ ਸਰਦੀਆਂ 'ਚ ਉੱਧਰ ਹੀ ਸ਼ੱਕਰ ਬਣ ਜਾਂਦੀ ਹੈ, ਫਿਰ ਅਸੀਂ ਨੀਚੇ ਨਹੀਂ ਰੱਖਦੇ ਹੈਗੇ, ਅਤੇ ਫਿਰ ਮੈਮ ਇੱਧਰ ਹੀ ਸ਼ੱਕਰ ਤਿਆਰ ਹੋਈ ਜਾਂਦੀ ਹੈ, ਇੱਥੋਂ ਹੀ ਅਸੀਂ ਥੈਲੇ ਭਰ ਲੈਂਦੇ ਹਾਂ।
ਅੱਛਾ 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 ਅੱਛਾ, ਠੀਕ ਹੈ।
ਹਾਂਜੀ, ਅਤੇ ਮੈਮ ਹੁਣ ਫਿਰ ਇਹ ਜਲਦੀ ਠੰਡਾ ਨਹੀਂ ਹੁੰਦਾ ਹੈਗਾ, ਉਹਦੇ ਕਰਕੇ ਮੈਮ ਇੱਧਰ ਲਿਆਉਂਦੇ ਹਾਂ, ਅਤੇ ਇੱਧਰ ਜੋ ਸ਼ੱਕਰ ਬਣ ਜਾਂਦੀ ਹੈ ਫਿਰ ਮੈਮ ਪੱਲੀ 'ਤੇ।
ਅੱਛਾ, ਇਹਨੂੰ ਵੀ ਫਿਰ ਪੂਰਾ ਉਹ ਕਰਨਾ ਪੈਂਦਾ, ਜਿਵੇਂ ਹੁਣ ਆਹ ਕੀ ਕਰਦੇ ਪਏ ਸੀਗੇ ਵੀ ਇਹਨੂੰ?
ਹਾਂਜੀ ਹਾਂਜੀ ਮੈਮ, ਇਹ ਗਰਮਾਲਾ ਫੇਰਨਾ ਪੈਂਦਾ ਏ।
ਹਾਂ।
ਹਾਂਜੀ, ਇਹਦੀ ਡਲੀ ਮਾਰਨ ਲਈ, ਪੀਸਣ ਲਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਠੀਕ ਹੈ, ਮਤਲਬ ਹੈ ਗੁ- ਗੁੜ ਵਾਂਗ ਹੈ, ਬਟ ਥੋੜਾ ਜਿਹਾ ਫਰਕ ਫਰਕ ਹੈਗਾ ਇਹਦੇ ਵਿੱਚ, ਹਨਾ?
ਹਾਂਜੀ ਹਾਂਜੀ ਮੈਮ, ਜਿਵੇਂ
ਹੋ ਜਾਂਦੀ ਹੈ ਜੀ, ਗੁੜ ਦੀ ਤਸੀਰ ਗਰਮ ਰਹਿੰਦੀ ਹੈ।
ਹਾਂ, ਗਰਮ ਰਹਿੰਦੀ ਹੈ, ਗੁੜ ਗਰਮ ਹੁੰਦਾ ਹੈਗਾ।
ਹਾਂਜੀ।
ਗੁੜ ਗਰਮ, ਗੁੜ ਦੀ ਤਸੀਰ ਗਰਮ ਹੁੰਦੀ ਹੈ, ਸ਼ੱਕਰ ਦੀ ਤਸੀਰ ਠੰਡੀ ਹੁੰਦੀ ਹੈ ਜੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ ਜੀ, ਇਹ ਫਰਕ ਹੁੰਦਾ ਜੀ।
ਤੇ ਹੁਣ ਤੁਸੀਂ ਇਹ ਕਿੰਨੀ ਬਣਾ ਲਈ?
ਜਿੰਨਾਂ ਨੂੰ ਮਲੇਂਗੇ ਉਨੀ ਠੰਡੀ ਤਸੀਰ ਹੋਣੀ ਹੈ ਇਹਦੀ।
ਅੱਛਾ, ਮਲਣ ਨਾਲ ਹੈ।
ਰੰਗ ਵੀ ਮੈਮ ਮਲਣ ਨਾਲੇ ਆਉਂਦਾ।
ਹਾਂ ਜੀ,
ਆਹ ਤਾਂ ਤੁਸੀਂ ਬਹੁਤ ਹੀ ਬਰੀਕ ਕਰਤਾ ਹਨਾ।
ਹਾਂਜੀ
ਹਾਂ ਜੀ, ਹਾਂ
ਹੂੰ, ਇਹ ਇਹਦੇ ਨਾਲ ਹੋਇਆ ਹੈਗਾ।
ਹਾਂ, ਇਹਦੇ ਨਾਲ ਹੋਇਆ।
ਹਾਂਜੀ, ਗਰਮਾਲੇ।
ਹੂੰ, ਖਾ ਮਿਹਨਤ ਤਾਂ ਖਾਸੀ ਲੱਗਦੀ ਹੈ ਨਾ।
ਸਾਰੀ ਦਿਹਾੜੀ ਅੱਡੀ ਨਹੀਂ ਲੱਗਦੀ।
ਹੈਂ।
ਹਾਂ ਜੀ,
ਮੈਮ ਮਿਹਨਤ ਤਾਂ ਬਹੁਤ ਜ਼ਿਆਦਾ ਹੈ
ਉਹ ਫਿਰ ਰੇਟ, ਨਹੀਂ ਰੇਟ ਮਿਲ ਜਾਂਦੇ ਨੇ ਤੁਹਾਨੂੰ ਉਸ ਹਿਸਾਬ ਨਾਲ?
ਰੇਟ ਮਿਲ ਹੀ ਜਾਂਦਾ ਜੀ। ਵਿੱਚ ਨਖਰੇ ਵੀ ਕਰਦੇ ਆ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ।
ਮੈਮ। ਹਾਂ ਮੈਮ, ਕੋਈ ਕੋਈ ਹੈਰਾਨ ਵੀ ਕਰਦਾ ਏ ਜਿਹਨੂੰ ਨਹੀਂ ਪਤਾ ਮੈਮ, ਪਰ ਉਹਨਾਂ ਨੂੰ ਸਮਝਾਉਣਾ ਪੈਂਦਾ ਏ ਕਿ ਇਹ ਦੇਸੀ ਸ਼ੱਕਰ ਹੈ।
ਵੀ ਕਿੰਨੀ ਵੇਚਣਾ ਬਣੀ?
ਹਾਂਜੀ, ਕੋਈ ਕਹਿੰਦਾ ਡਲੀ ਇਹ 'ਚ ਮੈਮ, ਕੁਦਰਤੀ ਦੇਸੀ ਸ਼ੱਕਰ ਵਿੱਚ ਡਲੀ ਹੁੰਦੀ ਉਹ ਹੁੰਦੀ ਹੈ।
ਹਾਂ। ਹੂੰ, ਠੀਕ ਹੈ।
ਹਾਂਜੀ
ਨਹੀਂ ਅੱਛਾ, ਉਹ ਕਹਿੰਦੇ ਹੋਣੇ ਵੀ ਸਾਨੂੰ ਜਮਾ ਪੀਸੀ ਹੋਈ ਚਾਹੀਦੀ ਹੈ।
ਹਾਂਜੀ ਮੈਮ, ਹਾਂਜੀ। ਅਤੇ ਮੈਮ ਦੇਸੀ ਸ਼ੱਕਰ 'ਚ ਤਾਂ ਕੋਈ ਡਲੀ ਰਹਿ ਜਾਂਦੀ ਹੈ।
ਹਾਂ ਹਾਂ
ਹਾਂਜੀ, ਅਤੇ ਜਦੋਂ ਮੈਮ ਮੈਂ ਗੁੜ ਬਣਾਉਣਾ ਹੈ ਅਤੇ ਉਹ ਲਾਲੇ ਨੂੰ ਆਪਾਂ ਇੱਕ ਸਾਈਡ ਕਰਕੇ ਖੁਰਪੀਆਂ ਨਾਲ ਚੱਕ ਕੇ ਵੀ ਬਣਾ ਸਕਦੇ ਹਾਂ, ਜਾਂ ਮੈਮ ਅਸੀਂ ਪਿੰਨੇ ਵੱਟ ਦਿੰਦੇ ਹਾਂ।
ਹਾਂ
ਹਾਂਜੀ, ਉਹ ਉੱਦਾਂ ਗੁੜ ਬਣ ਜਾਂਦਾ।
ਹਾਂ, ਨਹੀਂ ਉੱਦਾਂ ਬਣ ਜਾਂਦਾ।
ਅਤੇ ਮੈਮ ਹੁਣ ਉਹਨੂੰ ਵੱਢ ਵੱਢ ਕੇ ਸਕ ਆਪਾਂ ਗਰਮਾਲੇ ਨਾਲ ਪੀਸ ਕੇ ਅਤੇ ਉਹ ਸ਼ੱਕਰ ਬਣ ਜਾਂਦੀ ਹੈ।
ਠੀਕ ਹੈ। ਇਹ ਹੁਣ ਕਿੰਨੀ ਤਿਆਰ ਕਰ ਲਈ ਤੁਸੀਂ?
ਮੈਮ ਇਹ ਪੱਚੀ ਕਿੱਲੋ ਹੋਊਗੀ ਮੈਮ।
ਇਹ ਪੱਚੀ ਕਿੱਲੋ ਆ।
ਹਾਂਜੀ ਮੈਮ, ਇੱਕ ਚਾਸਨੀ 'ਚ ਤੇਈ, ਚੌਵੀ, ਪੱਚੀ ਇੱਦਾਂ ਆ ਜਾਂਦੀ ਹੈ।
ਗੰਨਾ ਕਿੰਨਾ ਕੁ ਪਾ ਲੈਂਦੇ ਹੋਗੇ?
ਮੈਮ ਦਸ ਕੁਆਂਟਲ 'ਚ ਦਸ ਕਿੱਲੋ ਸ਼ੱਕਰ ਨਿਕਲਦੀ ਹੈ।
ਅੱਛਾ, ਠੀਕ ਹੈ।
ਹਾਂਜੀ
ਫਿਰ ਇਹ ਕਿੱਥੋਂ, ਮਤਲਬ ਤੁਹਾਡੇ ਕਿੱਥੋਂ ਲਿਆਉਂਦੇ ਹੋ ਤੁਸੀਂ ਗੰਨਾ?
ਮੈਮ, ਸਾਡੇ ਪਿੰਡ 'ਚ ਲੈ ਲਾ ਏ।
ਅੱਛਾ
ਹਾਂਜੀ, ਅਤੇ ਉੱਥੇ ਸਾਡੇ ਸਾਢੇ ਪੰਜ ਕਿੱਲੇ ਗੰਨੇ ਦੇ ਸੀਗੇ ਟਿੱਬਿਆਂ ਦੀ ਧਰਤੀ 'ਚ।
ਅੱਛਾ, ਆਪਦੇ ਆਪਦੇ ਖੇਤਾਂ ਚੋਂ ਆਪਦੇ।
ਹਾਂਜੀ ਹਾਂਜੀ ਮੈਮ, ਹਾਂਜੀ, ਠੇਕੇ ਦੀ ਜ਼ਮੀਨ ਹੈ।
ਠੀਕ ਹੈ, ਔਰਗੈਨਿਕ ਆ ਨਾ ਸਾਰਾ?
ਹਾਂਜੀ ਹਾਂਜੀ ਮੈਮ।
ਠੀਕ ਹੈ। ਨਹੀਂ ਸਹੀ ਆ, ਤੁਸੀਂ ਵਧੀਆ।
ਮੈਮ ਜਾਣੀ ਪੂਰਾ ਔਰਗੈਨਿਕ ਨਹੀਂ ਆਪਾਂ ਕਹਿ ਸਕਦੇ ਹੈਗੇ, ਔਰਗੈਨਿਕ ਤਾਂ ਚਾਰ ਪੰਜ ਸਾਲ ਲਈ ਤਿਆਰ ਕਰਨਾ ਪੈਂਦਾ ਖੇਤ, ਤਾਂ ਉਹ ਔਰਗੈਨਿਕ ਬਣਦਾ ਏ। ਮੈਮ ਐਂ ਤਾਂ ਥੋੜ੍ਹਾ ਬਹੁਤਾ ਤਾਂ ਸਾਨੂੰ ਰੇਹ ਰੂ ਪਾਉਣਾ ਪੈਂਦਾ ਏ।
ਹੂੰ, ਹਾਂ, ਫਸਲਾਂ ਬਹੁਤ ਛੇਤੀ ਹੁੰਦੀਆਂ ਵੀ ਨਹੀਂ।
ਹਾਂਜੀ ਹਾਂਜੀ।
ਫਿਰ ਮੰਨ ਲਓ ਵੀ ਤੁਸੀਂ ਛੇ ਉਹ ਕਰਦੇ ਹੋ, ਫਿਰ ਸਾਲਾ ਸਾਰਾ ਸਾਲ ਜਿਹੜਾ ਤੁਹਾਡਾ ਇਹਦੇ ਨਾਲ ਹੀ ਨਿਕਲ ਜਾਂਦਾ ਗਾ ਵੀ ਜਿਹੜਾ ਗੰਨਾ ਤੁਸੀਂ ਉੱਥੇ ਉਹ ਕਰਦੇ ਹੋ।
ਨਹੀਂ ਨਹੀਂ ਮੈਮ, ਕੁਛ ਅਸੀਂ ਮਿੱਲ 'ਚ ਗੇਰਤਾ।
ਅੱਛਾ
ਹਾਂਜੀ, ਅਤੇ ਬਾਕੀ ਉਰੀ ਪੀੜ ਦਿੰਦੇ ਹਾਂ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਆ ਹੁਣ ਲਾਈ ਜਾਂਦੇ ਨੇ ਦੇਖੋ ਬਾਈ ਹਨਾ, ਇਹਦੀ ਐਂ ਲੈਂਦੀ ਹੈਗੀ ਇਹਦੀ।
ਹਾਂਜੀ, ਇਹ ਗੰਦਗੀ ਤਾਰ ਰਹੇ ਮੈਲ। ਹਾਂਜੀ।
ਇਹ ਕਿਸੇ ਕੰਮ ਦੀ ਨਹੀਂ ਹੈਗੀ ਫਿਰ ਹੁਣ ਉਹ ਕਿਵੇਂ?
ਨਹੀਂ ਮੈਮ, ਇਹ ਵੀ ਕੰਮ ਦੀ ਹੈ। ਅਤੇ ਮੈਮ ਜਿਨ੍ਹਾਂ ਨੇ ਸੂਰ ਜਾਨਵਰ ਰੱਖੇ ਹੋਏ ਨੇ, ਉਹ ਲੈ ਜਾਂਦੇ ਨੇ ਸਾਤੋਂ।
ਕਿਵੇਂ ਉਹਨਾਂ ਨੂੰ ਖਵਾਉਂਦੇ ਨੇ?
ਉਹ ਮੈਮ ਖਵਾਉਂਦੇ ਨੇ ਉਹਨਾਂ ਨੂੰ।
ਅੱਛਾ, ਇਹ ਫਿਰ ਆਈ ਆਈ ਇਹੋ ਜੀ।
ਹਾਂਜੀ ਹਾਂਜੀ ਮੈਮ, ਇੱਦਾਂ ਹੀ ਉਹ ਸ਼ਾਮ ਨੂੰ ਠੰਡੀ ਹੋਈ ਪਾ ਕੇ ਲੈ ਜਾਂਦੇ ਨੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਕੋਈ ਵੀ ਮੈਮ ਗੰਨੇ ਦਾ ਚੀਜ਼ ਵੇਸਟ ਨਹੀਂ ਜਾਂਦੀ ਹੈਗੀ ਮਤਲਬ।
ਹਨਾ, ਸਾਰੀਆਂ ਚੀਜ਼ਾਂ ਯੂਜ਼ ਹੋ ਜਾਂਦੀਆਂ ਨੇਗੀਆਂ।
ਹਾਂਜੀ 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 ਮੈਮ, ਹਾਂਜੀ।
ਹੂੰ, ਅੱਛਾ ਹੈਗਾ। ਤੇ ਆ ਇਹਨਾਂ ਨੇ ਹੁਣ ਦੇਖੋ ਵੀ ਇੱਥੇ ਬਣ ਗਈ, ਹੁਣ ਇਹਨੂੰ ਬਸ ਜਿੰਨਾ ਕੁ ਸਾਲ ਦੀ ਗਰੰਟੀ ਦਿੰਦੇ ਨੇ।
ਸਾਲ ਦੀ ਗਾਰੰਟੀ ਹੈ ਮੈਮ। ਹਾਂਜੀ।
ਸਾਲ ਦੀ ਗਰੰਟੀ ਦੇਖੋ ਉੱਦਾਂ ਹੁੰਦੀ ਨਹੀਂ ਕੋਈ ਚੀਜ਼ ਦੀ, ਬਟ ਇਹ ਆ ਵੀ ਇਹ ਸਾਲ ਦੀ ਗਰੰਟੀ ਵੀ ਦੇ ਰਹੇ ਆ, ਵਧੀਆ ਚੀਜ਼ ਹੈ। ਤੇ ਹੁਣ ਦੇਖੋ ਇਹ ਬਾਈ ਹੁਣੀ ਇਹਦੇ ਨਾਲ ਚੱਕ ਕੇ ਉਹਦੇ ਚ ਪਾ ਵੀ ਰਹੇ ਨੇ।
ਉਹ ਵਾਲਾ ਜਦ ਲਿਕੁਇਡ ਹੁੰਦਾ ਨਾ, ਉਹਨੂੰ ਲਾਲਾ ਬੋਲਦੇ ਆ।
ਹਾਂ ਹਾਂ ਹਾਂ, ਅੱਛਾ ਲਾਲਾ ਕਹਿ ਦਿੰਦੇ।
ਹਾਂਜੀ ਮੈਮ, ਅਤੇ ਉਹਨੂੰ ਵਾਲੀ ਜਨਰੇਸ਼ਨ ਨੂੰ ਨਹੀਂ ਪਤਾ ਇਹਦੇ ਗੱਲਾਂ ਬਾਰੇ।
ਗੰਨੇ ਨਹੀਂ ਕੋਈ ਖਾਂਦਾ ਹੋਣਾ, ਹੁਣ ਤਾਂ ਚਾਕਲੇਟਾਂ ਵਾਲੇ ਨੇਗੇ ਸਾਰੇ।
ਹਾਂਜੀ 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 ਮੈਮ, ਗੰਨਾ ਚੂਪਣਾ ਕਹਿੰਦੇ ਨੇ।
ਆਹ ਫਾਈਨਲ ਪ੍ਰੋਸੈਸ ਹੈ, ਉਸ ਤੋਂ ਬਾਅਦ ਤੁਸੀਂ ਪੈਕ ਕਰ ਦਿੰਦੇ ਹੋ ਹੈਂ?
ਹਾਂਜੀ
ਠੀਕ ਹੈ। ਸੋ ਆਏ ਸ਼ੱਕਰ ਤਿਆਰ ਹੋ। ਤੁਸੀਂ ਗੁੜ ਤਾਂ ਵੇਖੋ ਤਿਆਰ ਹੁੰਦਾ ਵੇਖਿਆ ਹੋਣਾ, ਪਰ ਸ਼ੱਕਰ ਮੈਂ ਸ਼ਾਇਦ ਪਹਿਲੀ ਵਾਰ ਵੇਖੀ ਹੈ, ਸ਼ਾਇਦ ਤੁਸੀਂ ਵੀ ਕਈਆਂ ਨੇ ਨਹੀਂ ਦੇਖੀ ਹੋਣੀ। ਤਾਂ ਇਹ ਇੱਦਾਂ ਬਣਦੀ ਹੈਗੀ ਹੈ ਤੇ ਦੇਖੋ ਔਰਗੈਨਿਕ ਚੀਜ਼ ਹੈ। ਅਸੀਂ ਬਾਹਰੋਂ ਲੈਂਦੇ ਹਾਂ, ਪੈਕ ਹੁੰਦੀ ਆ, ਸਾਨੂੰ ਪਤਾ ਨਹੀਂ ਹੁੰਦਾ ਵੀ ਕਿਵੇਂ ਬਣੀ ਹੈ ਜਾਂ ਕਿੱਦਾਂ, ਇਹਦੇ ਵਿੱਚ ਕੀ ਕੀ ਪਾਇਆ ਕੀ ਨਹੀਂ ਪਾਇਆ। ਹੁਣ ਤਾਂ ਅੱਖੀਂ ਦੇਖ ਕੇ ਪਤਾ ਲੱਗ ਗਿਆ ਵੀ ਕਿਵੇਂ ਇਹ ਬਣਦੀ ਹੈ, ਕਿਵੇਂ ਇਹਦਾ ਪ੍ਰੋਸੈਸ ਹੈਗਾ। ਸੋ ਕਮਾਲ ਦੀ ਚੀਜ਼ ਹੈ, ਸ਼ੱਕਰ ਤਾਂ ਵਧੀਆ ਖਾਣੀ ਚਾਹੀਦੀ ਹੈ ਸਿਹਤ ਵਾਸਤੇ, ਹੈ ਨਾ?
ਹਾਂਜੀ ਮੈਮ, ਹਾਂਜੀ ਮੈਮ, ਹਾਂਜੀ।
ਤੁਹਾਨੂੰ ਦਿਖਾਇਆ ਕਿ ਸ਼ੱਕਰ ਕਿਵੇਂ ਬਣਦੀ ਹੈਗੀ ਹੈ ਤੇ ਕਿਵੇਂ ਖਾਣਾ, ਤਾਂ ਤੁਹਾਨੂੰ ਫਿਰ ਪਤਾ ਹੀ ਹੈ ਵੀ ਕਿਵੇਂ ਖਾਣਾ। ਕਿਵੇਂ ਲੱਗੀ ਸ਼ੱਕਰ, ਖਾਂਦੇ ਹੋ ਤੁਸੀਂ ਜੀ? ਸਤਿ ਸ਼੍ਰੀ ਅਕਾਲ।
ਸ਼ੱਕਰ ਬਹੁਤ ਵਧੀਆ ਲੱਗਦੀ ਹੈ ਜੀ ਖਾਣ ਨੂੰ।
ਹਾਂ,
ਵਧੀਆ ਸ਼ੱਕਰ ਆ, ਦੇਖੋ ਲਾਲ ਸ਼ੱਕਰ ਆ, ਪੱਕੀ ਸ਼ੱਕਰ ਆ।
ਅੱਛਾ, ਠੀਕ ਹੈ।
ਹੁਣ ਗੰਨਾ ਪੱਕ ਗਿਆ, ਸਿਆਲ 'ਚ ਤਾਂ ਕੱਚਾ ਹੁੰਦਾ ਗੰਨਾ, ਸ਼ੱਕਰ ਕੱਚੀ ਰਹਿ ਜਾਂਦੀ ਆ।
ਹਾਂ, ਠੀਕ ਹੈ।
ਹੁਣ ਪੱਕ ਗਈ, ਦੇਖੋ ਜੀ ਕਿਆ ਵਧੀਆ ਸ਼ੱਕਰ।
ਹਾਂ, ਹਨਾ, ਵਧੀਆ ਲੱਗਦੀ ਹੈਗੀ।
ਹੁਣ ਪੱਕੀ ਸ਼ੱਕਰ ਆਈ ਹੈ, ਖਰਾਬ ਨਹੀਂ ਹੁੰਦੀ ਹੁਣ।
ਇਹ ਤਾਂ ਦੇਖ ਕੇ ਵੀ ਖਾਣ ਨੂੰ ਜੀਅ ਕਰਦਾ ਹਨਾ ਵੀ ਅ, ਖਾਈ ਜਾਵੇ ਬੰਦਾ ਬੈਠ।
ਹਾਂ ਯਾਰ, ਖਾ ਮਿੱਠਾ ਇਹਦਾ ਰੱਬ ਦਾ ਜੀ ਕਰਿਆ ਤਾ ਜੀ, ਮਿੱਠੇ ਨੂੰ ਦੇਖ ਕੇ ਆਪਣਾ ਜੀ ਕਰਨੇ ਕਰਨਾ, ਇਹਦਾ ਰੱਬ ਨੂੰ ਜੀ ਕਰਿਆ ਤਾ।
ਆ ਕਿਆ ਬਾਤ।
ਇਹਨੂੰ ਹਰੇਕ ਬੰਦਾ ਖਾਂਦਾ ਜੀ, ਕਿਹਦਾ ਵੀ ਮਰਜ਼ੀ ਦੇਖੋ, ਹਰੇਕ ਬੰਦਾ ਖਾਊ ਇਹਨੂੰ।
ਹੂੰ ਹੂੰ ਬਹੁਤ ਵਧੀਆ।
ਹਾਂ, ਬਹੁਤ ਵਧੀਆ, ਧੰਨਵਾਦ ਜੀ।
ਠੀਕ ਹੈ। ਸੋ ਇੰਜ ਬਣਦੀ ਹੈ ਸ਼ੱਕਰ ਤੇ ਉਮੀਦ ਕਰਦੇ ਹਾਂ ਕਿ ਪਸੰਦ ਆਈ ਹੋਊਗੀ ਵੀਡੀਓ। ਜੇ ਪਸੰਦ ਆਈ ਤੇ ਭਾਈ ਚੰਗਾ ਖਾਇਆ ਕਰੋ, ਮਾੜੇ ਵੱਲ ਨਾ ਜਾਓ। ਤੇ ਅ, ਬਾਕੀ ਅੱਜ ਕੱਲ੍ਹ ਕਿੱਥੇ ਚੱਲਦੀ ਹੈ ਖੁਰਾਕਾਂ ਲੱਭਦੀਆਂ ਨੇ, ਜੇ ਮਿਲਦੀਆਂ ਨੇ ਤਾਂ ਭਾਈ ਖਾ ਲਿਆ ਕਰੋ, ਹਨਾ। ਤੇ ਬਾਕੀ ਪ੍ਰੋਗਰਾਮ ਦੇਖਣਾ ਨਾ ਭੁੱਲਣਾ। ਮਿਲਦੇ ਹਾਂ ਫਿਰ ਅਗਲੀ ਜੰਕਸ਼ਨ ਤੇ। ਕੈਮਰਾ ਪਰਸਨ ਸਤਨਾਮ ਦੇ ਨਾਲ ਨੂਰ ਬਰਚੋ ਤੇ T V N R I.